ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਸਤਿਕਾਰ ਪਿਆਰ ਕਰਨ ਵਾਲੇ ਗੁਰਸਿੱਖ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਜਿਵੇਂ ਪਿਛਲੀ ਵਾਰ ਪਹਿਲਾਂ ਤੋਂ ਵੀ ਆਪਾਂ ਆਪ ਜੀਆਂ ਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ ਕਿ ਸਤਿਗੁਰ ਸਾਹਿਬ ਜੀ ਦੇ ਪਾਵਨ ਸਰੂਪਾਂ ਦੇ ਹਾਲਾਤ ਕਿਵੇਂ ਦੇ ਬਣ ਜਾਂਦੇ ਆ, ਉਹਨਾਂ ਦੀ ਸੇਵਾ ਕਿਵੇਂ ਕਰਨੀ ਚਾਹੀਦੀ ਆ, ਪਰ ਉਹ ਉਹ ਆਪਾਂ ਜਾਣਕਾਰੀ ਲੈਂਦੇ ਨਹੀਂ। ਇਹ ਸਾਡੀ ਬਦਕਿਸਮਤੀ ਆ ਕਿ ਇੱਦਾਂ ਦੀਆਂ ਵੀਡੀਓ ਬਣਾਉਣ ਨੂੰ ਸਾਡਾ ਮਨ ਨਹੀਂ ਕਰਦਾ ਹੁੰਦਾ, ਪਰ ਜਾਣਕਾਰੀ ਦੇਣ ਵਾਸਤੇ ਕਿ ਆਪ ਜੀ ਤੱਕ ਕਿ ਇਹ ਚੀਜ਼ ਮੁੜ ਕੇ ਗਾਂਹ ਅੱਗੇ ਨਾ ਹੋਵੇ, ਉਹ ਚੀਜ਼ ਰੁਕ ਜਾਵੇ। ਤੇ ਅੱਜ ਜਿਹੜੇ ਸਤਿਗੁਰ ਸਾਹਿਬ ਜੀ ਦੇ ਪਾਵਨ ਸਰੂਪ ਸਾਧ ਸੰਗਤ ਜੀ ਇੱਥੇ ਗੁਰਦੁਆਰਾ ਸਾਹਿਬ ਤੋਂ ਆਏ ਸੀਗੇ ਸੇਵਾਵਾਂ ਵਾਸਤੇ, ਤੇ ਜੇ ਆਪ ਜੀ ਨੂੰ ਦਰਸ਼ਨ ਕਰਵਾਈਏ ਇਹਨਾਂ ਪਾਵਨ ਸਰੂਪ ਦੇ, ਅਗਰ ਆਪ ਜੀ ਦਰਸ਼ਨ ਕਰੋ ਕਿ ਇੱਥੇ ਕੋਈ ਦੀਵੇ ਤੋਂ ਜਾਂ ਮੋਮਬੱਤੀ ਤੋਂ, ਕੈਂਡਲ ਤੋਂ, ਕਿਸੇ ਚੀਜ਼ ਤੋਂ ਲਗਾਤਾਰ ਅੱਗ ਲੱਗੀ ਆ, ਉਹ ਅੱਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਤੱਕ ਪਹੁੰਚੀ ਆ। ਤੇ ਅਗਰ ਆਪ ਜੀ ਦੇਖੋਗੇ ਕਿ ਜਿਹੜੇ ਜਲਦ ਦਾ ਹਿੱਸਾ ਆ, ਇਹ ਕਾਫੀ ਲੰਮਾ ਟਾਈਮ ਇਹ ਬਰਨ ਹੁੰਦਾ ਰਿਹਾ, ਸੜਦਾ ਰਿਹਾ। ਤੇ ਜਿਹੜੇ ਗੁਰੂ ਸਾਹਿਬ ਜੀ ਦੇ ਇਹ ਜਲਦ ਆ, ਇਹਦਾ ਹਾਲਾਤ ਇਹ ਹੈ ਕਿ ਵੱਖਰੇ ਵੱਖਰੇ ਹੋ ਗਏ। ਹਾਂਜੀ ਵਾਹਿਗੁਰੂ, ਸਤਿਗੁਰ ਸਾਹਿਬ ਜੀ ਦੇ ਪਾਵਨ ਸਰੂਪ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ ਜੀ। ਇਹ ਇਹ ਮਹਾਰਾਜ ਸਾਹਿਬ ਜੀ ਦੇ ਹਾਲਾਤ ਆ। ਇਹ ਜਿਹੜੇ ਸਤਿਗੁਰ ਸਾਹਿਬ ਜੀ ਦੇ ਪਾਵਨ ਅੰਗਾਂ ਦਾ ਜੇ ਆਪ ਜੀ ਦੇਖੋਗੇ ਕਿ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਪਾਵਨ ਅੰਗਾਂ ਦੇ ਵਿੱਚੋਂ ਬਰਕੀਆਂ ਨਿਕਲੀਆਂ ਆ। ਤੇ ਇਹ ਇਕੱਲੇ ਇੱਕ ਅੰਗ ਨਹੀਂ, ਪਤਾ ਨਹੀਂ ਕਿੰਨੇ ਅੰਗ ਗੁਰੂ ਸਾਹਿਬ ਜੀ ਦੇ ਆਹ ਹਾਲਾਤ ਹੋਏ ਆ। ਜਿਹੜੇ ਮਹਾਰਾਜ ਸਾਹਿਬ ਜੀ ਦੇ ਵਿੱਚ ਵੀ ਜਿਹੜਾ ਜਾਲਾ ਲੱਗਾ ਆ, ਅਗਰ ਆਪ ਜੀ ਦੇਖੋਗੇ ਇਹ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਇਸ ਤਰ੍ਹਾਂ ਹੋਇਆ ਹੋਇਆ ਆ। ਨਿੱਕੇ ਨਿੱਕੇ ਮਹਾਰਾਜ ਸਾਹਿਬ ਜੀ ਦੇ ਅੰਗਾਂ ਦੇ ਟੋਟੇ, ਇਹ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਇਹ ਹਾਲਾਤ। ਇਹ ਕਦੇ ਵੀ ਆਪਾਂ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਇੱਕ ਦਿਨ ਦਾ ਇਹ ਨਹੀਂ ਵਰਤਾਰਾ ਹੁੰਦਾ। ਇਹ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਪਾਵਨ ਅੰਗ ਜੇ ਇੱਕ ਇੱਕ ਦਿਨ ਹੋ ਗਿਆ, ਦੂਜੇ ਦਿਨ ਕਿਉਂ ਨਹੀਂ ਰੁਕਿਆ ਗਿਆ? ਇਹ ਬਹੁਤ ਵੱਡੇ ਸਵਾਲ ਅਸੀਂ ਪਹਿਲਾਂ ਵੀ ਕਰਦੇ ਰਹੇ। ਗੁਰੂ ਸਾਹਿਬ ਜੀ ਦੇ ਇਹ ਅੰਗਾਂ ਦੇ ਜਿਹੜੇ ਆਹ ਆਹ ਪੀਸ ਆ, ਇਹ ਹਰ ਇੱਕ ਅੰਗ ਦੇ ਵਿੱਚੋਂ ਨਿਕਲੇ ਆਉਂਦੇ ਆ। ਆਪ ਜੀ ਦੇ ਦਰਸ਼ਨ ਕਰੋ। ਇਵੇਂ ਹੀ ਆ ਜਿਹੜੇ ਮਹਾਰਾਜ ਸਾਹਿਬ ਜੀ ਦੇ ਅੰਗਾਂ ਆ, ਸਾਰੇ ਜੇ ਅੰਗ ਦੇਖੋਗੇ ਆਪ ਜੀ ਹੇਠਾਂ ਤੋਂ, ਇੱਥੋਂ ਕੋਈ ਬੇਲ ਦਾ ਹਿੱਸਾ ਨਹੀਂ ਬਚਿਆ, ਕੋਈ ਬਾਣੀ ਦੇ ਅੰਗ ਅੱਖਰ, ਉਹਨਾਂ ਸਾਰਿਆਂ ਦੇ ਛੋਟੇ ਛੋਟੇ ਟੋਟੇ ਕਰ ਕੀਤੇ ਆ, ਹੋ ਗਏ ਆ, ਜਾਂ ਕਿਸ ਤਰ੍ਹਾਂ ਸੇਵਾਵਾਂ ਕਰਦਿਆਂ ਦੇ ਅਧੀਨ ਇਹ ਸਤਿਗੁਰਾਂ ਦੇ ਆ ਪਾਵਨ ਅੰਗਾਂ ਦੇ ਹਾਲਾਤ ਆ। ਆਪ ਜੀ ਦੇ ਦਰਸ਼ਨ ਕਰੋ।
ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੇ ਆਰੰਭ ਦੇ ਜਿਹੜੇ ਅੰਗ ਆ,
ਫਿਰ ਸੇਕ ਲੱਗਾ ਵਾ।
ਇਹ ਗੁਰੂ ਸਾਹਿਬ ਜੀ ਦੇ ਆਰੰਭ ਦੇ ਟਾਈਮ ਤੇ ਆ ਜਿਹੜੇ ਆਹ ਹਾਲਾਤ ਆ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਦੇ। ਜੇ ਇਹਨਾਂ ਅੰਗਾਂ ਦੇ ਦਰਸ਼ਨ ਆਪ ਜੀ, ਵਾਹਿਗੁਰੂ, ਆ ਵੀ ਸਾਰੇ ਇੱਦਾਂ ਹੀ ਇੱਥੇ ਅੰਗਾਂ ਦੇ ਹਾਲਾਤ। ਇਹ ਜਵਾਹਰ ਸਿੰਘ ਕਿਰਪਾਲ ਸਿੰਘ ਵੱਲੋਂ ਪ੍ਰਿੰਟ ਕੀਤੇ ਗਏ ਪਾਵਨ ਸਰੂਪ ਆ। ਆ ਕਹਿਣ ਤੋਂ ਤਾਂ ਬਾਹਰ ਹੀ ਆ, ਹਰ ਹਰ ਇੱਕ ਅੰਗ ਨੂੰ ਜਿੱਦਾਂ ਚੂਹਿਆਂ ਨੇ ਟੁੱਕਿਆ ਹੁੰਦਾ ਜਾਂ ਸਮਝ ਨਹੀਂ ਲੱਗਦੀ ਕਿ ਕਿੱਦਾਂ।
ਸਭ ਕਿਲਵਿਖ ਕਟ ਵਿਕਾਰ।
ਹਾਂਜੀ ਸਾਧ ਸੰਗਤ ਜੀ, ਜੇ ਆਪ ਜੀ ਇੱਧਰ ਦਰਸ਼ਨ ਕਰੋਗੇ ਕਿ ਇੱਥੇ ਵੀ ਗੁਰੂ ਸਾਹਿਬ ਜੀ ਦੇ ਅੰਗਾਂ ਨੂੰ ਵੀ ਸੇਕ ਲੱਗਾ ਆ। ਇੱਥੇ ਗੁਰੂ ਸਾਹਿਬ ਜੀ ਦੀ ਜਿਹੜੀ ਜਲਦ ਆ, ਬਾਹਰੀ ਅੰਗ ਆ, ਇਹਨਾਂ ਨੂੰ ਵੀ ਇਹ ਬਿਲਕੁਲ ਹੀ ਕਾਲੇ ਹੋ ਗਏ, ਕਿਉਂਕਿ ਇਹਦੇ ਉੱਤੇ ਜਿਹੜੀ ਪਲਾਸਟਿਕ ਚੜ੍ਹੀ ਆ ਜਲਦ ਦੇ ਉੱਪਰ, ਉਹ ਮੈਲਟ ਹੋਈ ਆ ਤੇ ਉਹ ਸਾਰੀ ਕਾਲਾ ਰੰਗ ਉਸ ਦਾ ਹੋ ਗਿਆ। ਤੇ ਇਸੇ ਤਰ੍ਹਾਂ ਜੋ ਅਗਰ ਆਪ ਜੀ ਇੱਧਰ ਦਰਸ਼ਨ ਕਰੋਗੇ, ਇੱਥੇ ਇੱਥੇ ਸਰ ਜਿਹੜੀ ਗੈਂਗਰ ਟੇਪ ਜਿਹੜੀ ਆਮ ਤੌਰ ਤੇ ਪਲੰਬਿੰਗ ਲਈ ਵਰਤੀ ਜਾਂਦੀ ਆ, ਉਹ ਟੇਪ ਜਲਦ ਦੇ ਉੱਪਰ ਲੱਗੀ ਆ।
ਥੱਲੇ ਵੈਸੇ ਦੇਖ ਲਓ।
ਤੇ ਇਵੇਂ ਮਹਾਰਾਜ ਸਾਹਿਬ ਜੀ ਦੇ ਪਾਵਨ ਅੰਗ, ਜਿਵੇਂ ਆਪ ਜੀ ਨੂੰ ਪਹਿਲਾਂ ਦਰਸ਼ਨ ਕਰਵਾਏ ਆ ਕਿ ਹਰ ਇੱਕ ਅੰਗ ਦੇ ਉੱਪਰ ਸੈਲੋ ਟੇਪ ਤੇ ਅੰਗਾਂ ਦੇ ਹਾਲਾਤ। ਅਸੀਂ ਆਮ ਤੌਰ ਤੇ ਬੇਨਤੀ ਕਰਦੇ ਹੁੰਦੇ ਹਾਂ ਕਿ ਸੈਲੋ ਟੇਪ ਨਾ ਵਰਤੋ, ਕਿਉਂਕਿ ਉਹਦੇ ਸਾਰੀ ਉਹਦੀ ਸਟੇਨ ਇੱਧਰ ਦੂਜੇ ਅੰਗਾਂ ਦੇ ਉੱਤੇ ਲੱਗ ਜਾਂਦੀ ਹੈ। ਤੇ ਆਹ ਸਾਰੇ ਅੰਗਾਂ ਦੇ ਹਾਲਾਤ ਮਹਾਰਾਜ ਸਾਹਿਬ ਜੀ ਦੇ ਇਹਦਾ ਹਰ ਇੱਕ ਮਹਾਰਾਜ ਸਾਹਿਬ ਜੀ ਦੇ ਅੰਗ ਜਿਹੜੇ ਛੇ ਸੌ ਤੋਂ ਲੈ ਕੇ ਤਕਰੀਬਨ ਅੱਠ ਸੌ ਤੱਕ ਜਿੰਨੇ ਅੰਗ ਆ, ਉਹ ਸਾਰਿਆਂ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਦੀ ਦੇਖਭਾਲ ਨਹੀਂ ਕੀਤੀ ਗਈ ਕਰਕੇ ਉਹਨਾਂ ਦੇ ਹਾਲਾਤ ਬਹੁਤ ਬਹੁਤ ਮਾੜੇ ਹੋ ਹੋ ਚੁੱਕੇ ਆ। ਇਕੱਲੇ ਇਕੱਲੇ ਅੰਗ ਦੇ ਵਿੱਚ ਚੀਰ ਆਇਆ।
ਹਉ ਪਾਪੀ ਵੱਡ ਗੁਨਹਗਾਰ, ਅਸੀਂ ਖਤੇ ਬਹੁਤ ਕਮਾਵਦੇ,
ਤੇ ਕੁਛ ਵੀ ਗੁਰੂ ਸਾਹਿਬ ਜੀ ਦੀ ਸੇਵਾ ਸੰਭਾਲ ਕਰਦੇ ਆ, ਕੋਈ ਕੋਈ ਧਿਆਨ ਨਹੀਂ ਰੱਖਿਆ ਗਿਆ, ਜਿਹਦੇ ਕਰਕੇ ਇਹ ਸਤਿਗੁਰ ਸਾਹਿਬ ਜੀ ਦੇ ਪਾਵਨ ਅੰਗਾਂ ਦੇ ਹਾਲਾਤ ਅਗਰ ਆਪ ਜੀ ਦੇਖੋਗੇ, ਇਹ ਸਾਰੇ ਅੰਗ ਮਹਾਰਾਜ ਸਾਹਿਬ ਜੀ ਦੇ ਤਤਕਰੇ ਵਾਲੇ, ਗੁਰਬਾਣੀ ਵਾਲੇ।
ਜਿਨਾ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਜਿਨਾ ਹਰ ਹਰ ਨਾਮ ਧਿਆਇਆ, ਜਨ
ਸਾਧ ਸੰਗਤ ਜੀ, ਕੁਛ ਵੀ ਬੋਲਣ ਨੂੰ ਰਹਿ ਨਹੀਂ ਜਾਂਦਾ, ਕੁਛ ਕੁਛ ਦੱਸਣ ਵਾਸਤੇ, ਇਹ ਸਿਰਫ ਜਾਣਕਾਰੀ ਵਾਸਤੇ ਆਪ ਜੀ ਦੇ ਲਈ ਵੀਡੀਓ ਬਣਾਈ ਆ ਕਿ ਇਹ ਅਗਾਂਹ ਅਸੀਂ ਜਿੱਥੇ ਵੀ ਸਤਿਗੁਰ ਸਾਹਿਬ ਜੀ ਦੀ ਕੋਈ ਪਾਵਨ ਸਰੂਪ ਹਨ, ਉੱਥੇ ਆਪਾਂ ਧਿਆਨ ਕਰੀਏ, ਸੇਵਾ ਕਰਨ ਦਾ ਯਤਨ ਕਰੀਏ, ਉਹਦੀ ਜਾਣਕਾਰੀ ਲਈਏ ਪਹਿਲਾਂ, ਫੇਰ ਕਿਤੇ ਗੁਰੂ ਸਾਹਿਬ ਜੀ ਦੀਆਂ ਸੇਵਾਵਾਂ ਵਿੱਚ ਆਪਾਂ ਨੂੰ ਆਉਣਾ ਚਾਹੀਦਾ, ਨਾ ਕਿ ਸਿਰਫ ਇੱਕ ਦਿਖਾਵੇ ਵਾਸਤੇ ਸਤਿਗੁਰਾਂ ਦੇ ਸਰੂਪ ਘਰਾਂ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਜੇ ਹੋਣ ਤਾਂ ਉਹਨਾਂ ਦੀ ਕਿਵੇਂ ਸੇਵਾ ਸੰਭਾਲ ਕਰਨੀ, ਉਹ ਸਾਨੂੰ ਜ਼ਰੂਰ ਯਤਨ ਕਰਨਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਹੈ। ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।